Punjab ਦੀ ਫਨਕਾਰ Rajveer Jawanda ਅੱਜ ਆਪਣੀ ਅੰਤਿਮ ਯਾਤਰਾ ਤੇ ਨਿਕਲ ਗਿਆ। ਉਸ ਦਾ ਅੰਤਿਮ ਵਾਰ ਮੁਖ ਵੇਖਣ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਗਰਾਉਂ ਤੇ ਜੱਦੀ ਪਿੰਡ ਪਹੁੰਚੇ ਤੇ ਉੱਥੇ ਲੋਕਾਂ ਨੇ ਅੰਤਿਮ ਵਾਰ Rajveer Jawanda ਦਾ ਦਰਸ਼ਨ ਕੀਤੇ। ਇੱਥੇ ਛੋਟੇ-ਛੋਟੇ ਜਵਾਕ ਵੀ Rajveer Jawanda ਨੂੰ ਦੇਖਣ ਲਈ ਅੱਜ ਤਸਵੀਰਾਂ ਦੇ ਵਿੱਚ ਨਜ਼ਰ ਆਏ ਤੇ ਕੈਮਰੇ ਦੇ ਵਿੱਚ ਕੈਦ ਹੋਏ। ਹਰ ਕੋਈ ਭਾਵੁਕ ਸੀ ਤੇ ਅੱਖਾਂ ਨਮ, ਪਰ ਕਈਆਂ ਦੇ ਜ਼ਿਹਨ ਦੇ ਵਿੱਚ ਇੱਕੋ ਹੀ ਸਵਾਲ ਸੀ ਕਿ ਕਿਸੇ ਹੋਰ ਮਾਂ ਦਾ ਪੁੱਤ ਇਸ ਤਰੀਕੇ ਨਾਲ ਨਾ ਜਾਵੇ ਜਿੱਦਾਂ Rajveer Jawanda ਗਿਆ, ਕਿਉਂਕਿ ਗਰਾਊਂਡ ਜ਼ੀਰੋ ਤੇ ਜਦੋਂ ਵਿਸ਼ਵ ਵਾਰਤਾ ਨੇ ਦੇਖਿਆ ਤਾਂ ਜਿਨ੍ਹਾਂ ਹਾਲਾਤਾਂ ਦੇ ਵਿੱਚ Rajveer Jawanda ਹਸਪੀਟਲ ਪਹੁੰਚਿਆ ਸੀ ਤੇ ਫੋਰਟਿਸ ਦੇ ਵਿੱਚ ਟ੍ਰੀਟਮੈਂਟ ਹੋਇਆ, ਉਸ ਤੋਂ ਪਹਿਲਾਂ ਜਿਹੜੇ ਰਾਹ ਤੋਂ ਰਾਜਵੀਰ ਵਾਪਸ Punjab ਆਪਣੇ ਘਰ ਲਈ ਪਰਤ ਰਿਹਾ ਸੀ, ਉਸ ਦੀ ਹਾਲਤ ਬਹੁਤਾ ਹੀ ਨਾਜ਼ੁਕ ਹੈ। ਤਸਵੀਰਾਂ ਦੇ ਵਿੱਚ ਇੰਨਾ ਇਕੱਠ, ਅੱਜ ਸ਼ਾਇਦ ਹਰ ਇੱਕ ਮਨ ਦੇ ਵਿੱਚ ਸਵਾਲ ਇਹੀ ਹੋਣਾ ਕਿ ਬਾਈਕ ਤੇ ਸਫ਼ਰ ਕਰਨਾ ਔਖਾ ਤੇ ਮਹਿੰਗਾ ਜ਼ਿੰਦਗੀ ਭਰ ਲਈ ਹੋ ਸਕਦਾ ਹੈ ਤੇ ਨਾਲ ਹੀ ਪਰਿਵਾਰ ਵਾਲਿਆਂ ਲਈ, ਲੇਕਿਨ ਪਿਛਲੇ ਲਗਭਗ ਦੋ ਤਿੰਨ ਸਾਲਾਂ ਤੋਂ ਜਿਹੜੇ ਰਾਹ ਤੇ Rajveer Jawanda ਦਾ ਐਕਸੀਡੈਂਟ ਹੋਇਆ ਹੈ, ਉੱਥੇ ਹਾਲਤ ਬਹੁਤ ਖ- ਜ਼ਿਆਦਾ ਖਰਾਬ ਹਨ ਤੇ ਆਉਂਦੇ ਸ਼ਾਇਦ ਦੋ ਤਿੰਨ ਸਾਲਾਂ ਤੱਕ ਵੀ ਹਾਲਾਤ ਸੁਧਰਨ ਵਾਲੇ ਨਹੀਂ। ਦੂਜੇ ਪਾਸੇ ਕਿਹਾ ਇਹ ਵੀ ਜਾਂਦਾ ਹੈ ਕਿ ਸਾਂਢਾਂ ਦੀ ਲੜਾਈ ਜਦੋਂ ਵਿੱਚ ਸੜਕ ਤੇ ਚੱਲ ਰਹੀ ਸੀ ਤਾਂ ਉੱਥੇ ਇੱਕ ਗੱਡੀ ਰੁਕੀ ਤੇ ਗੱਡੀ ਦੀ ਚਪੇਟ ਦੇ ਵਿੱਚ ਰਾਜਵੀਰ ਦੀ ਬਾਈਕ ਆ ਗਈ ਤੇ ਉਸ ਦਰਮਿਆਨ Rajveer Jawanda ਘਾਇਲ ਹੋ ਗਿਆ। ਇਸ ਤੋਂ ਬਾਅਦ ਰਾਜਵੀਰ ਨੂੰ ਹਸਪੀਟਲ ਲੈ ਜਾਇਆ ਗਿਆ, ਜਿੱਥੇ ਬਾਰਾਂ ਦਿਨਾਂ ਤੱਕ ਉਹ ਵੈਂਟੀਲੇਟਰ ਤੇ ਰਿਹਾ, ਪਰ ਪਿੱਛੇ ਰਾਜਵੀਰ ਹੁਣ ਕਈ ਸਵਾਲ ਛੱਡ ਗਿਆ। ਆਖਿਰਕਾਰ ਸੜਕਾਂ ਦੀ ਹਾਲਤ ਦੇ ਲਈ ਕੌਣ ਜ਼ਿੰਮੇਦਾਰ ਹੈ? ਤੇ ਦੂਜੀ ਸਭ ਤੋਂ ਵੱਡੀ ਗੱਲ ਇਹ ਕਿ ਜਦੋਂ ਕਊ ਸੈਸ ਜਦੋਂ ਵੀ ਕੋਈ ਵਹੀਕਲ ਖਰੀਦਿਆ ਜਾਂਦਾ ਹੈ ਤੇ ਉਸ ਦੇ ਵਿੱਚ ਇਨਕਲੂਡ ਕੀਤਾ ਜਾਂਦਾ ਹੈ, ਜੋ ਕਿ Punjab ਤੇ ਹਰਿਆਣਾ ਦੋਹਾਂ ਹੀ ਸਰਕਾਰਾਂ ਦੇ ਸੂਬੇ ਕੋਈ ਵੀ ਵਹੀਕਲ ਖਰੀਦਣ ਦੇ ਵੇਲੇ ਲੈਂਦੇ ਹਨ, ਤਾਂ ਫਿਰ ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਜਾਨਵਰਾਂ ਦੀ ਬੇਜ਼ੁਬਾਨਾਂ ਵਾਲੇ ਪਾਸੇ ਧਿਆਨ ਕਿਉਂ ਨਹੀਂ? ਤੇ ਉਸ ਤੋਂ ਬਾਅਦ ਸਭ ਤੋਂ ਵੱਡਾ ਇਹੀ ਸਵਾਲ ਕਿ ਜਦੋਂ ਹਾਲਾਤ ਇਤਨੇ ਨਾਜ਼ੁਕ ਸੀ ਤੇ ਪਿਛਲੇ ਡੇਢ ਦੋ ਸਾਲ ਤੋਂ ਜੋ ਸੜਕਾਂ ਦੇ ਹਾਲਾਤ ਬੱਦੀ ਮਾਰਗ ਤੇ ਬਣੇ ਹੋਏ ਹਨ, ਉਹ ਕਦੋਂ ਸੁਣ ਸੁਧਰਨਗੇ ਤੇ ਕਦੋਂ ਉਸ ਬਾਰੇ ਕੋਈ ਸੋਚੇਗਾ, ਸਮਝੇਗਾ, ਜਾਂ ਫਿਰ ਹੋਰ ਕਈ ਮਾਵਾਂ ਦੇ ਪੁੱਤ ਚਲੇ ਜਾਣਗੇ?